ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਜਾਗੋ ਵਾਲਾ ਆਊਟਫਿਟ ਹੈ ਜਿਹੜਾ ਉਹ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਆਪਾਂ ਬਾਗ ਦੀ ਜਿਹੜੀ ਹੈ ਮਹਿਰੂਨ ਸ਼ੇਡ ਦੀ ਸ਼ਰਟ ਰੱਖੀ ਹੈ। ਬਹੁਤ ਹੀ ਪਿਆਰੇ ਪਿਆਰੇ ਜਿਹਦੇ ਵਿੱਚ ਕਲਰ ਕੰਟਰਾਸਟ ਬਣੇ ਹੋਏ ਹੈ ਤੇ ਨਾਲ ਆਪਾਂ ਸੀ ਗ੍ਰੀਨ ਸ਼ੇਡ ਦਾ ਇਹਦਾ ਲਹਿੰਗਾ ਰੱਖਿਆ ਜੀ। ਪਹਿਲਾਂ ਜਿਹੜੇ ਆਪਾਂ ਰੈਡੀ ਕੀਤੇ ਸੀ, ਉਹਦੇ ਨਾਲ ਗੋਲਡਨ ਸੀਗੇ ਲਹਿੰਗੇ, ਬਟ ਇੰਨਾ ਇਹ ਕਸਟਮਰ ਦੀ ਚੋਇਸ ਸੀ ਕਿ ਸਾਡਾ ਕਲਰ ਵਿੱਚ ਹੀ ਕੰਟਰਾਸਟ ਹੋਣਾ ਚਾਹੀਦਾ, ਉਹਨਾਂ ਨੇ ਸੀ ਗ੍ਰੀਨ ਸ਼ੇਡ ਦਾ ਰੱਖਿਆ ਤੇ ਬਰਬਰੀ ਦਾ, ਪਿਓਰ ਬਰਬਰੀ ਦਾ ਜੀ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਤੇ ਨੂਰਾਂ ਸਿਲਕ ਦਾ ਜਿਹੜਾ ਹੈਗਾ ਲਹਿੰਗੇ ਦਾ ਸਟੱਫ ਹੈ ਜੀ ਆਪਣਾ। ਤੇ ਬਰਬਰੀ ਦੇ ਦੁਪੱਟੇ ਨੂੰ ਆਪਾਂ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਦਿੱਤੀ ਹੈ, ਤੁਸੀਂ ਕਲੋਜ਼ ਤੋਂ ਦੇਖ ਸਕਦੇ ਹੋ। ਤੇ ਦੇਖੋ ਜੀ, ਦੁਪੱਟੇ ਦੇ ਉੱਪਰ ਆਪਾਂ ਬਹੁਤ ਹੀ ਸੋਹਣੇ ਪੈਚ ਹੈ ਜਿਹੜੇ ਲਗਾਏ ਹੈ। ਆਪਣੀ ਬਾਗ ਦੀ ਸ਼ਰਟ ਦੇ ਵਿੱਚੋਂ ਹੀ ਕੱਟ ਕੇ ਆਪਾਂ ਪੈਚ ਦੁਪੱਟੇ ਦੇ ਵਿੱਚ ਰੱਖੇ ਹੈ ਤੇ ਗੋਲਡਨ ਲੇਸ ਲਗਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਬਣਿਆ ਹੈਗਾ ਤੇ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਜਿਹੜਾ ਆਪਾਂ ਪਹਿਲਾ ਸੂਟ ਰੈਡੀ ਕੀਤਾ ਸੀ, ਉਹ ਬੈਕ ਸਾਈਡ ਤੋਂ ਨਾ ਪਲੇਨ ਸੀਗਾ ਤੇ ਬਟ ਇਹਦੇ ਅੱਗੇ ਤੇ ਪਿੱਛੇ ਦੋਵਾਂ ਸਾਈਡ ਪੂਰਾ ਬਾਗ ਦਾ ਆਹ ਆਪਣਾ ਵਰਕ ਹੈ ਜਿਹੜਾ ਹੋਇਆ, ਥ੍ਰੈਡ ਵਰਕ।
ਹਾਂਜੀ, ਨੈਕਸਟ ਵਾਲਾ ਆਪਣਾ ਇਹ ਵਾਲਾ ਸੂਟ ਰਹੇਗਾ ਜੀ। ਇਹ ਵੀ ਆਪਾਂ ਬਹੁਤ ਹੀ ਸੋਹਣਾ ਨੈਚੁਰਲ ਕਰੇਪ ਸਟੱਫ ਦੇ ਉੱਪਰ ਰੈਡੀ ਕੀਤਾ। ਪ੍ਰੋਪਰ ਹੈਂਡ ਵਰਕ ਦਾ ਸਾਰਾ ਸੂਟ ਰਹੇਗਾ ਜੀ ਆਪਣਾ। ਬਹੁਤ ਹੀ ਸੋਹਣਾ ਡਾਰਕ ਫਰੋਜੀ, ਸਰਦਈ ਫਰੋਜੀ ਹੈ ਜੀ ਇਹਦਾ ਕਲਰ ਰਹੇਗਾ। ਬਹੁਤ ਸੋਹਣੀ ਇਹਦੀ ਬੋਟ ਨੈਕ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਨੈਕ ਦੇ ਉੱਪਰ ਪੂਰਾ ਹੈਂਡ ਦਾ ਕੰਮ ਹੈ ਜਿਹੜਾ ਸਾਰਾ ਹੋਇਆ, ਉਹ ਵੀ ਹੈਵੀ ਵਾਲਾ ਹੈ। ਹੈਵੀ ਵੇਲ ਬਣਾਈ ਆਪਾਂ ਜੀ, ਬਿਲਕੁਲ ਕੋਈ ਲਾਈਟ weight ਨਹੀਂ ਹੈਗੀ। ਤੇ ਸਲੀਵਸ ਤੁਸੀਂ ਦੇਖ ਸਕਦੇ ਹੋ, ਸਲੀਵਸ ਦੇ ਉੱਪਰ ਵੀ ਆਪਾਂ ਬਹੁਤ ਹੀ ਪਿਆਰਾ ਕੰਮ ਦਿੱਤਾ ਹੈ। ਸਲੀਵਸ ਇਹਦੀਆਂ ਆਪਾਂ ਫੁੱਲ ਹੈਵੀ ਰੱਖੀਆਂ ਨੇ ਜੀ। ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ, ਫੁੱਲ ਹੀ ਆਪਣਾ ਹੈਵੀ ਸਲੀਵਸ ਨੇ ਸਾਰੀਆਂ ਇਹਦੀਆਂ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜਿਹੜਾ ਆਪਾਂ ਸਲੀਵਸ ਦੇ ਉੱਪਰ ਰੱਖਿਆ। ਪੂਰੀ ਦਬਕੇ ਦਾ ਸਾਰਾ ਇਹਦੇ ਵਿੱਚ ਦਬਕਾ, ਮੋਤੀ ਕਟਦਾਨੇ ਦਾ ਸਾਰਾ ਕੰਮ ਰਹੇਗਾ ਜੀ। ਪੂਰੀ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਹੈ। ਸ਼ਰਟ ਦੇ ਵਿੱਚ ਇਦਾਂ ਇਹਦੇ ਛੋਟੇ ਛੋਟੇ ਜਿਹੇ ਸਟੋਨ ਜਿਹੜੇ ਹੈਗੇ ਆ ਲੱਗੇ ਹੈਗੇ ਤੇ ਸਾਰੀ ਸ਼ਰਟ ਇਦਾਂ ਕਵਰ ਕੀਤੀ ਆਪਾਂ ਨੇ ਫਰੰਟ ਸਾਈਡ। ਨੀਚੇ ਘੇਰੇ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਬੇਲ ਬਣਾਈ ਹੈ ਜੀ। ਜਿਹੜੀ ਨੈਕ ਦੇ ਉੱਪਰ ਸੀ, ਉਹੀ ਸੇਮ ਘੇਰੇ ਦੇ ਉੱਪਰ ਬਾਰਡਰ ਰਹੇਗਾ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਹੈ। ਬਾਟਮ ਜੀ ਆਪਾਂ ਇਹਦੀ ਪਲੇਨ ਹੀ ਰੱਖੀ ਹੈ because suit ਸੀਗਾ ਜਿਹੜਾ ਵਧੀਆ ਹੈਵੀ ਬਣਿਆ, ਹੈਵੀ ਲੁੱਕ ਦਾ ਸੂਟ ਬਣਿਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਹਾਂਜੀ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਦੇ ਉੱਪਰ। ਜਿੱਦਾਂ ਇਹ ਆਪਾਂ ਨੈਚੁਰਲ ਕਰੇਪ ਰੱਖਿਆ, ਤੁਸੀਂ ਜਾਰਜਟ ਹੋ ਗਿਆ, ਸਿਲਕ ਹੋ ਗਿਆ ਤੇ ਆਪਣਾ ਸ਼ਿਮਰ ਹੋ ਗਈ, ਕਿਸੇ ਟਿਸ਼ੂ ਹੋ ਗਿਆ, ਕਿਸੇ ਵੀ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋ ਜੀ।